ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। ਦੂਜੀ ਵਾਰ ਚੱਲ ਰਹੀ ਹੈ। ਪਿਛਲੇ ਜਿਹੜੀ ਪਹਿਲੀ ਵਾਰ ਦੀ ਸੰਥਿਆ ਹੋਈ ਹੈ, YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਚਾਰ ਪੌੜੀਆਂ ਆਪਣੀ ਹੋ ਗਈਆਂ ਸੀ ਦੂਜੀ ਵਾਰ ਦੀਆਂ। ਸਮਸਰ ਵਰਸੈ ਸੁਆਂਤ ਬੂੰਦ ਜੋ ਸਭਨੀ ਥਾਈ। ਕਹਿੰਦੇ ਜੇ ਕਿ ਸਵਾਂਤ ਨਛੱਤਰ ਦੀ ਬੂੰਦ ਸਾਰੇ ਥਾਈਂ ਇੱਕੋ ਜਿਹੀ ਵਰਦੀ ਹੈ। ਜਲ ਅੰਦਰ ਜਲ ਹੋਏ ਮਿਲੈ ਧਰਤੀ ਬਹੁ ਭਾਈ। ਪਾਣੀ ਵਿੱਚ ਪਾਣੀ ਹੋ ਕੇ ਤੇ ਧਰਤੀ ਵਿੱਚ ਕਈ ਭਾਂਤਾਂ ਨਾਲ ਮਿਲ ਜਾਂਦੀ ਹੈ। ਕਿਰਖ ਬਿਰਖ ਰਸ ਕਸ ਕਣੇ ਫਲ ਫੁੱਲ ਸੁਹਾਈ। ਕਿਧਰੇ ਖੇਤੀ ਬ੍ਰਿਛ ਕਈ ਰਸ ਕਸੈਲੇ ਆਦਿ ਫਲਾਂ ਫੁੱਲਾਂ ਵਿਖੇ ਮਿਲ ਕੇ ਸੋਭਦੀ ਹੈ। ਕੇਲੇ ਵਿੱਚ ਕਪੂਰ ਹੋਏ ਸੀਤਲ ਸੁਖਦਾਈ। ਕੇਲੇ ਵਿਖੇ ਪਵੇ ਤਾਂ ਕਪੂਰ ਹੋ ਕੇ ਸੀਤਲ ਤੇ ਸੁਖਦਾਇਕ ਹੁੰਦੀ ਹੈ। ਮੋਤੀ ਹੋਵੈ ਸਿਪ ਮੋਹਿ ਬਹੁ ਮੋਲ ਮੁਲਾਈ। ਕਹਿੰਦੇ ਉਹੀ ਸਵੰਤੀ ਬੂੰਦ ਜੇ ਸਿਪ ਦੇ ਵਿੱਚ ਮੋਤੀ ਬਣ ਕੇ ਵੱਡਾ ਮੁੱਲ ਪਾਉਂਦੀ ਹੈ। ਬਿਸੀਅਰ ਦੇ ਮਹਿ ਕਾਲ ਕੂੜ ਚਿਤਵੇ ਬੁਰਿਆਈ। ਜੇ ਉਹ ਸਵੰਤੀ ਬੂੰਦ ਕਹਿੰਦੇ ਸੱਪ ਦੇ ਮੂੰਹ ਵਿਖੇ ਪੈ ਜਾਵੇ, ਵਿਖ ਹੁੰਦੀ ਹੈ, ਭਾਵ ਜ਼ਹਿਰੀ ਬਣ ਜਾਂਦੀ ਹੈ, ਸਦਾ ਬੁਰਾ ਚਿਤਵਦੀ ਹੈ। ਆਪੇ ਆਪ ਵਰਤਦਾ ਸਤ ਸੰਗ ਸੁਭਾਈ। ਆਪੇ ਆਪ ਹੀ ਸਾਰੇ ਵਰਤਦਾ, ਪਰੰਤੂ ਸਤ ਸੰਗ ਵੇਖੇ ਸੁਭਾਈ ਵਿਸੇਖ ਪ੍ਰਕਾਸ਼ਮਾਨ ਹੁੰਦਾ ਹੈ। ਸੋਈ ਤਾਂਬਾ ਰੰਗ ਸੰਗ ਜੋ ਕਹਿਆ ਹੋਈ। ਕਹੇ ਉਹੀ ਤਾਂਬਾ ਕਲੀ ਦੇ ਨਾਲ ਮਿਲ ਕੇ ਜਿਵੇਂ ਕਹਿਆ ਧਾਤ ਹੋ ਜਾਂਦਾ ਹੈ। ਸੋਈ ਤਾਂਬਾ ਜਿਸਤ ਮਿਲ ਪਿੱਤਲ ਅਵਲੋਈ। ਉਹ ਤਾਂਬਾ ਜਿਸਤ ਦੇ ਨਾਲ ਮਿਲ ਕੇ ਪਿੱਤਲ ਦਿਖਾਈ ਦਿੰਦਾ ਹੈ। ਸੋਈ ਸੀਸੇ ਸੰਗਤੀ ਭੰਗਾਰ ਭੁਲੋਈ। ਉਹੀ ਤਾਂਬਾ ਸਿੱਕੇ ਨਾਲ ਮਿਲ ਕੇ ਭਰਤ ਹੁੰਦਾ ਹੈ। ਭਰਤ ਇੱਕ ਮਿਲਵੀ ਧਾਤੂ ਦਾ ਨਾਮ ਹੈ। ਤਾਂਬਾ ਪਾਰਸ ਪਰਸਿਆ ਹੋਏ ਕੰਚਨ ਸੋਈ। ਉਹੀ ਤਾਂਬਾ ਪਾਰਸ ਨੂੰ ਛੂਹ ਕੇ ਸੋਨਾ ਹੋ ਜਾਂਦਾ ਹੈ। ਸੋਈ ਤਾਂਬਾ ਭਸਮ ਹੋਏ ਔਖਦ ਕਰ ਭੋਈ। ਉਹੀ ਤਾਂਬਾ ਜੇ ਮਾਰਿਆ ਜਾਵੇ, ਭਸਮ ਹੋ ਜਾਵੇ ਤਾਂ ਔਖਦ ਕਹੀ ਜਾਂਦੀ ਏ, ਅਰਥਾਤ ਤਮੇਸਰ। ਕਹਿੰਦੇ ਆਪੇ ਆਪ ਵਰਤਦਾ ਸੰਗਤ ਗੁਣ ਗੋਈ। ਤੇ ਤਿਵੇਂ ਸਭ ਘਟਾਂ ਵਿਖੇ ਆਪ ਹੀ ਵਰਤਦਾ ਹੈ, ਪਰੰਤੂ ਸੰਗਤ ਦਾ ਗੁਣ ਭਿੰਨ ਭਿੰਨ ਕਿਹਾ ਜਾਂਦਾ ਹੈ। ਪਾਣੀ ਕਾਲੇ ਰੰਗ ਵਿੱਚ ਜੋ ਕਾਲਾ ਦਿਸੈ, ਕਹਿੰਦੇ ਜਿਵੇਂ ਪਾਣੀ ਕਾਲੇ ਰੰਗ ਵਿੱਚ ਕਾਲਾ ਦਿਸਦਾ ਹੈ, ਰੱਤਾ ਰੱਤੇ ਰੰਗ ਵਿੱਚ ਮਿਲ ਮੇਲ ਸਲਿਸੈ, ਤੇ ਲਾਲ ਰੰਗ ਵਿੱਚ ਮਿਲ ਕੇ ਆਪਣੇ ਮਿਲਣ ਵਾਲੇ ਦੇ ਰੰਗ ਸਮਾਨ ਲਾਲ ਦਿਸਦਾ ਹੈ। ਪੀਲੇ ਪੀਲਾ ਹੋਏ ਮਿਲੈ ਰਹਿਤ ਦੇਹੀ ਹਿਤ ਜੇਹੀ ਵਿਸੈ। ਕਹਿੰਦੇ ਪੀਲੇ ਵਿੱਚ ਮਿਲਿਆ ਪੀਲਾ ਹੋ ਜਾਂਦਾ, ਜਿਹਾ ਹਿੱਤ ਕਾਰਨ ਦੇਖਦਾ ਵੈਸਾ ਹੋ ਜਾਂਦਾ ਹੈ।
ਸਾਵਾ ਸਾਵੇ ਰੰਗ ਮਿਲ ਸਭ ਰੰਗ ਸਰਿਸੈ। ਸਾਵੇ ਰੰਗ ਵਿੱਚ ਮਿਲ ਕੇ ਸਾਵਾ ਹੋਰ ਸਾਰੇ ਰੰਗਾਂ ਵਿੱਚ ਰੋ ਹੋਰਨਾ ਸਾਰਖਾ ਹੋ ਜਾਂਦਾ ਹੈ। ਤੱਤਾ ਠੰਡਾ ਹੋਏ ਕੈ ਹਿਤ ਜਿਸੈ ਤਿਸੈ। ਨਿੱਘ ਠੰਡ ਵਿੱਚ ਤੱਤਾ ਠੰਡਾ ਜੈਸਾ ਕਾਰਨ ਹੁੰਦਾ, ਉਹੀ ਰੂਪ ਹੋ ਜਾਂਦਾ ਹੈ। ਆਪੇ ਆਪ ਵਰਤਦਾ ਗੁਰਮੁਖ ਸੁਖ ਜਿਸੈ ਤੇਹਾ ਹੀ, ਕਹਿੰਦੇ ਉਹ ਆਪੇ ਆਪ ਵਰਤ ਰਿਹਾ ਹੈ, ਪਰ ਜੋ ਗੁਰਮੁਖ ਹੈ ਉਹੀ ਸੁਖੀ ਹੈ। ਦੀਵਾ ਬਲੈ ਬੈਸੰਤਰੋ ਚਾਨਣ ਹਨੇਰੇ। ਅੱਗ ਤੋਂ ਥੀ ਦੀਵਾ ਬਾਲ ਕੇ ਹਨੇਰੇ ਵਿੱਚ ਚਾਨਣ ਕਰਦਾ ਹੈ। ਦੀਪਕ ਵਿੱਚੋਂ ਮਸ ਹੋਏ ਕੰਮ ਆਏ ਲਿਖੇਰੈ। ਉਸ ਦੀਵੇ ਚੋਂ ਸਾਹੀ ਹੋ ਕੇ ਲਿਖਾਰੀਆਂ ਦੇ ਕੰਮ ਆਉਂਦੀ ਹੈ। ਕੱਜਲ ਹੋਵੇ ਕਾਮਣੀ ਸੰਗ ਭਲੇ ਭਲੇਰੇ। ਉਸੇ ਤੋਂ ਤੀਵੀਂ ਕੱਜਲ ਬਣਾਉਂਦੀ ਹੈ। ਭਲਿਆਂ ਦੇ ਸੰਗ ਵਿੱਚ ਭਲਾ ਹੋਈਦਾ ਹੈ, ਬੁਰੇ ਵਿੱਚ ਬੁਰਾ। ਮਸਵਾਣੀ ਹਰ ਜਸ ਲਿਖੈ ਦਫ਼ਤਰ ਅਗਨੇਲ ਅਗਲੇਰੇ। ਉਸੇ ਸ਼ਾਹੀ ਦੀ ਦਵਾਤ ਤੋਂ ਹਰੀ ਦਾ ਜਸ ਲਿਖੀਦਾ ਤੇ ਮੁਨਸ਼ੀ ਲੋਕ ਦਫ਼ਤਰ ਬਾਹਰਲੇ ਲਿਖਦੇ ਹਨ। ਆਪੇ ਆਪ ਵਰਤਦਾ ਗੁਰਮੁਖ ਚਉਫੇਰੈ। ਕਹਿੰਦੇ ਆਪ ਹੀ ਗੁਰਮੁਖ ਹੈ, ਪਰ ਸਾਰੇ ਪਾਸੇ ਊਚ ਨੀਚ ਦੇ ਭੇਦ ਕਰ ਵਰਤ ਰਿਹਾ ਹੈ। ਬਿਰਖ ਹੋਵੈ ਬੀਓ ਬੀਜੀਐ ਕਰਦਾ ਪਾਸਾਰਾ। ਜੜ ਜ਼ਮੀਨ ਦੇ ਅੰਦਰ ਪੇਟ ਬਾਹ ਪੇੜ ਬਾਹਰ ਤੇ ਬਹੁਤ ਟਾਹਣਾਂ ਦਾ ਵਿਸਥਾਰ ਹੁੰਦਾ ਹੈ। ਜੜ ਅੰਦਰ ਪੇੜ ਬਾਹਰਾ ਬਹੁ ਡਾਲ ਵਿਸਥਾਰਾ। ਫਿਰ ਉਹਨਾਂ ਨਾਲ ਕਹਿੰਦੇ ਪੱਤਰ ਫਲ ਫੁੱਲ ਲੱਗਦੇ ਨੇ, ਉਹਨਾਂ ਵਿੱਚ ਰਸ ਤੇ ਰੰਗ ਸਵਾਰੀਦੇ ਹਨ। ਪੱਤ ਫੁੱਲ ਫਲ ਫਲੀਦਾ ਰਸ ਰੰਗ ਸਵਾਰਾ। ਫੁੱਲ ਤੇ ਫਲਾਂ ਵੇਖੇ ਕਈ ਵਾਸਨਾ ਪੈਦਾ ਹੋ ਕੇ ਪ੍ਰਕਾਸ਼ਦੀਆਂ ਹਨ ਤੇ ਵੱਡਾ ਪਰਿਵਾਰ ਹੋ ਜਾਂਦਾ ਹੈ। ਵਾਸ ਨਿਵਾਸ ਉਲਾਸ ਕਰ ਗੋ ਹੋਏ ਵੱਡ ਪਰਵਾਰਾ। ਫਲ ਵਿੱਚ ਬੀਓ ਪੱਕਦੇ ਹਨ, ਇੱਕ ਫਲ ਤੋਂ ਹਜ਼ਾਰਾਂ ਹੀ ਫਲ ਕਹਿੰਦੇ ਜੰਮਦੇ ਨੇ। ਫਲ ਵਿੱਚ ਬੀਓ ਸੰਜੀਓ ਹੋਏ ਫਲ ਫਲੇ ਹਜ਼ਾਰਾਂ। ਤਿਵੇਂ ਇੱਕ ਈਸ਼ਵਰ ਹੀ ਆਪੇ ਆਪ ਸਾਰੇ ਵਰਤ ਰਿਹਾ ਹੈ, ਜਿਸ ਨੂੰ ਜਾਣਨ ਹਾਰੇ ਗੁਰਮੁਖਾਂ ਦਾ ਨਿਸਤਾਰਾ ਹੋ ਜਾਂਦਾ ਹੈ। ਆਪੇ ਆਪ ਵਰਤਦਾ ਤਾਂ ਐਉਂ ਸਮਝ ਲਈਦਾ ਹੈ, ਪਰ ਮੁਕਤੀ ਲਈ ਜਾਣਨਾ ਮਾਤਰ ਕਾਫੀ ਨਹੀਂ ਹੈ, ਉਹ ਗੁਰੂ ਦੁਆਰਾ ਹੀ ਮਿਲਦਾ ਹੈ। ਆਪੇ ਆਪ ਵਰਤਦਾ ਗੁਰਮੁਖ ਨਿਸਤਾਰਾ। ਵਾਣਾ ਪੇਟਾ ਕਹਿੰਦੇ ਅਖਾਣ ਗੰਗਾ ਜਲ ਕੱਪੜਾ ਇੱਕ ਤਰ੍ਹਾਂ ਦਾ ਹੈ। ਸਿਰੀ ਸਾਫ ਕੱਪੜੇ ਦੀ ਕਿਸਮ ਜਿਸ ਦੀ ਪੱਗ ਬਣਦੀ ਹੁੰਦੀ ਹੈ। ਹੋਵੇ ਸੂਤ ਹੋਵੇ ਸੂਤ ਕਪਾਹ ਦਾ ਕਰ ਤਾਣਾ ਵਾਣਾ। ਕਪਾਹ ਦਾ ਸੂਤਰ ਹੁੰਦਾ ਹੈ, ਉਸ ਤੋਂ ਤਾਣਾ ਤੇ ਪੇਟਾ ਕਰੀਦਾ ਹੈ। ਸੂਤੋ ਕੱਪੜ ਜਾਣੀਐ ਆਖਾਣ ਵਖਾਣਾ। ਕਹਿੰਦੇ ਸੂਤੋਂ ਹੀ ਕੱਪੜਾ ਉਣੀਦਾ ਹੈ, ਉਸ ਦੇ ਕਈ ਨਾਂ ਰਖੀਂਦੇ ਹਨ। ਚੌਸੀ ਤੈ ਚੌ ਤਾਰ ਹੋਏ ਗੰਗਾ ਜਲ ਜਾਣਾ। ਚਾਰ ਤਾਰਾਂ ਤੋਂ ਚੌਸੀ ਕਹਾਉਂਦੀ ਹੈ ਤੇ ਹੋਰ ਗੰਗਾ ਕਲੀ ਵੀ ਜਾਣੀਦੀ ਹੈ। ਖਾਸਾ ਮਲਮਲ ਸ੍ਰੀ ਸਾਫ ਤਨ ਸੁਖ ਮਨ ਭਾਣਾ ਖਾਸਾ ਮਲਮਲ ਸ੍ਰੀ ਸਾਫ, ਤਨ ਸੁਖ ਮਨ ਨੂੰ ਭਾਉਣ ਵਾਲੇ। ਪੱਗ ਦੁਪੱਟਾ ਚੋਲਣਾ ਪਟਕਾ ਪਰਵਾਣਾ, ਕਹਿੰਦੇ ਪੱਗ ਦੁਪੱਟਾ ਕੁੜਤਾ ਕਮਰਬੰਦ ਆਦਿ ਕਈ ਨਾਉ ਪ੍ਰਮਾਣ ਕਰੀਂਦੇ ਹਨ। ਆਪੇ ਆਪ ਵਰਤਦਾ ਗੁਰਮੁਖ ਰੰਗ ਮਾਣਾ, ਕਹਿੰਦੇ ਤਿੱਕਰ ਆਪ ਹੀ ਆਪ ਵਰਤਦਾ ਹੈ, ਉਸ ਦੇ ਰੰਗ ਪ੍ਰੇਮ ਨੂੰ ਗੁਰਮੁਖ ਮਾਣਦੇ ਹਨ। ਸੋ ਸੰਗਤ ਜੀ, ਦਸ ਪੌੜੀਆਂ ਆਪਣੀਆਂ ਦੂਜੀ ਵਾਰ ਦੀਆਂ ਹੋ ਗਈਆਂ ਨੇ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।